ਇਸ ਵੇਲੇ ਦੀ ਅਹਿਮ ਖਬਰ ਐਮਪੀ ਅਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਐਮਪੀ ਅਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲੇ। ਜਥੇਦਾਰ ਰਘਬੀਰ ਸਿੰਘ ਦੇ ਕੋਲ ਜਾ ਕੇ ਉਹਨਾਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਕਾਰਵਾਈ ਕਰਨ ਦੀ ਮੰਗ ਕੀਤੀ ਤੇ ਨਾਲ ਹੀ ਕਿਹਾ ਕਿ ਮਰਹੂਮ ਪ੍ਰਕਾਸ਼ ਸਿੰਘ ਬਾਦਲ, ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੋਂ ਜੋ ਫਕਰੇ ਕੌਮ ਦਾ ਖਿਤਾਬ ਆ ਉਹ ਵਾਪਸ ਲੈ ਲੈਣਾ ਚਾਹੀਦਾ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਅਮ੍ਰਿਤਪਾਲ ਸਿੰਘ ਦੇ ਬਾਰੇ ਬਿਆਨਬਾਜ਼ੀਆਂ ਦਿੱਤੀਆਂ ਗਈਆਂ ਸੀ, ਉਸ ਤੋਂ ਬਾਅਦ ਪਰਿਵਾਰ ਦੇ ਵਿੱਚ ਗੁੱਸਾ ਹੋਣਾ ਸੁਭਾਵਿਕ ਹੈ। ਤਾਂ ਅਮ੍ਰਿਤਪਾਲ ਸਿੰਘ ਦੇ ਪਿਤਾ ਨੇ ਕੰਗਣਾ ਰਣੌਤ ਦੇ ਵੱਲੋਂ ਦਿੱਤੇ ਗਏ ਬਿਆਨ ਦੇ ਉੱਤੇ ਵੀ ਆਪਣਾ ਪ੍ਰਤੀਕਰਮ ਦਿੱਤਾ ਤੇ ਨਾਲ ਹੀ ਜਥੇਦਾਰ ਸਾਹਿਬ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਕੀ ਕੁਝ ਕਿਹਾ ਉਹਨਾਂ ਦੇ ਵੱਲੋਂ, ਕਿ ਜਥੇਦਾਰ ਨੇ ਕੀ ਕੁਝ ਭਰੋਸਾ ਦਿੱਤਾ, ਤੁਹਾਨੂੰ ਅਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਇਹ ਜੀ ਜਿਹੜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਜਿਹੜੀ ਸਿੰਘ ਸਭਾ ਦੀ 30 ਤਰੀਕ ਨੂੰ ਇਕੱਤਰਤਾ ਹੋ ਰਹੀ ਆ, ਉਹਦੇ ਬਾਰੇ 'ਚ ਜੋ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਇੱਥੇ ਆਪਣੀ ਮਾਫੀਆਂ ਵਾਸਤੇ ਜੋ ਉਹਨਾਂ ਨੇ ਬੇਨਤੀ ਕੀਤੀ ਸੀ, ਉਹਦੇ 'ਤੇ ਵਿਚਾਰ ਹੋਣੀ ਹੈ। ਤੇ ਉਹਨਾਂ ਦੇ ਜੋ ਕੁਛ ਇਹੋ ਜਿਹੇ ਕਾਰਨਾਮੇ ਸੀਗੇ, ਅਸੀਂ ਜਥੇਦਾਰ ਨੂੰ ਉਹਨਾਂ ਦੇ ਧਿਆਨ ਵਿੱਚ ਲਿਆਂਦੇ ਆ ਕਿ ਉਹ ਉਹਨਾਂ ਨੂੰ ਧਿਆਨ 'ਚ ਉਹਨਾਂ ਸਾਰੇ ਜੋ ਉਹਨਾਂ ਨੇ ਬਹੁਤ ਵੱਡੇ ਵੱਡੇ ਗੁਨਾਹ ਕੀਤੇ ਆ, ਉਹਨਾਂ ਨੂੰ ਰੱਖਦਿਆਂ ਹੋਇਆਂ, ਧਿਆਨ 'ਚ ਰੱਖਦਿਆਂ ਹੋਇਆਂ ਜਿਹੜਾ ਆ ਨਾ ਇਹ ਜਥੇਦਾਰ ਸਾਹਿਬ ਜੋ ਇੱਕ ਪੰਥਕ ਰਵਾਇਤਾਂ ਅਨੁਸਾਰ ਮਿਸਾਲੀ ਨਹੀਂ, ਇਹ ਜੀ ਅਸੀਂ ਤੇ ਸੰਗਤ ਦਾ ਜੋ ਸੰਗਤ ਦੇ ਵਿੱਚ ਜੋ ਵਿਚਾਰ ਸੀਗੇ ਅਸੀਂ ਜਥੇਦਾਰ ਸਾਹਿਬ ਦੇ ਧਿਆਨ 'ਚ ਲਿਆਂਦੇ। ਹੁਣ ਜਥੇਦਾਰ ਨੂੰ ਇਹ ਚੀਜ਼ ਹੈ ਕਿ ਜਥੇਦਾਰ ਦੀ ਜਿਹੜੀ ਹੈ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਤਖਤ ਆ ਤੇ ਉਹਦੀ ਮਾਣ ਮਰਿਆਦਾ, ਜਥੇਦਾਰ ਦੀ ਪਦਵੀ ਦਾ ਖਿਆਲ ਰੱਖਦਿਆਂ ਹੋਇਆਂ ਉਹਨਾਂ ਨੂੰ ਜਿਹੜਾ ਫੈਸਲਾ ਉਹ ਉਸ ਤਰੀਕੇ ਨਾਲ ਲੈਣਾ ਚਾਹੀਦਾ ਕਿ ਜਿਹੜੀ ਸਾਰੀ ਕੌਮ ਪ੍ਰਵਾਨ ਕਰੇ। ਕੱਲ੍ਹ ਨੂੰ ਨਾ ਹੋਵੇ ਕਿ ਜਿੱਦਾਂ ਪਹਿਲਾਂ ਫੈਸਲੇ ਹੋਏ ਤੇ ਕੌਮ ਜਿਹੜੀ ਆ ਕਿ ਉਹ ਉਹਨੂੰ ਪ੍ਰਵਾਨ ਨਾ ਕਰੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਤਖਤ ਦੀ ਸ਼ਾਨ ਨੂੰ ਤੇ ਜਥੇਦਾਰ ਦੀ ਪਦਵੀ ਠੇਸ ਪਹੁੰਚਦੀ, ਇਸ ਕਰਕੇ ਉਹ ਫੈਸਲਾ ਲੈਣ ਲੱਗਿਆਂ ਸਾਰੀਆਂ ਚੀਜ਼ਾਂ ਧਿਆਨ 'ਚ ਰੱਖ ਕੇ ਕਰਨ ਕਿ ਇਹ ਫਿਰ ਜਿਹੜਾ ਕਿ ਸੰਗਤਾਂ ਨੂੰ ਪ੍ਰਵਾਨ ਹੋਵੇ।
ਤੇ 30 ਤਰੀਕ ਦਾ ਜਿਹੜਾ ਫੈਸਲਾ ਜਥੇਦਾਰ ਸਾਹਿਬ ਨੇ ਸੁਖਬੀਰ ਬਾਦਲ ਦੇ ਉੱਤੇ, ਫਿਰ ਉਹਨਾਂ ਤੇ ਲੈਣਾ, ਉਹਨਾਂ ਦੀ ਪੇਸ਼ੀ ਦੇ ਉੱਤੇ ਜੋ ਲੈਣਾ ਹੈ, ਬੜੀਆਂ ਧਿਰਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਸ ਬਾਰੇ ਕਹਿ ਚੁੱਕੀਆਂ ਕਿ ਕਰੜਾ ਫੈਸਲਾ, ਜਿਸ ਤਰ੍ਹਾਂ ਕਿ ਅਸੀਂ ਵੀ ਉਹਨਾਂ ਨੂੰ ਕਿਹਾ ਹੈ, ਕਿਆ ਉਹ 30 ਤਰੀਕ ਦਾ ਦਿਨ ਸਹੀ ਰਹੇਗਾ ਕਿ ਇਹ ਲੈ ਪਾਉਣਗੇ ਕੋਈ ਫੈਸਲਾ?
ਹਾਂਜੀ, ਇਹ ਤਾਂ ਹੁਣ ਜੀ ਜਥੇਦਾਰ ਸਾਹਿਬ ਦੇ ਉੱਪਰ ਹੀ ਉਹਨਾਂ ਜੋ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਹੋਊਗੀ ਉਹਦੇ 'ਚ ਹੀ ਹੈ ਕਿ ਉਹ ਕੀ ਫੈਸਲਾ ਲੈਂਦੇ ਆ। ਮੇਰਾ ਖਿਆਲ ਤੇ ਕੁਛ ਨਾ ਕੁਛ ਤੇ ਕੌਮ ਨੂੰ ਦੱਸਣਾ ਹੀ ਪਊਗਾ ਨਾ ਜੀ, ਜਦੋਂ ਉਹਨਾਂ ਦੀ ਕੋਈ ਇਹ ਵਿਚਾਰ ਅਧੀਨ ਫੈਸਲਾ, ਤੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਜਥੇਦਾਰ ਤੋਂ ਅਸੀਂ ਉਮੀਦ ਕਰਦੇ ਹਾਂ ਕਿ ਉਹ ਸਹੀ ਫੈਸਲਾ ਦੇਣਗੇ ਜੋ ਕੌਮ ਨੂੰ ਪ੍ਰਵਾਨ ਹੋਵੇ।
ਜੇ ਗੱਲ ਅਮ੍ਰਿਤਪਾਲ ਦੀ ਕੀਤੀ ਜਾਵੇ ਤੇ ਅਮ੍ਰਿਤਪਾਲ ਨੂੰ ਮੈਡੀਕਲ ਸਹੂਲਤ ਜਿਹੜੀ ਆ ਉੱਥੇ ਨਹੀਂ ਮਿਲ ਰਹੀ, ਕੀ ਕਹਿਣਾ ਚਾਹੋਗੇ?
ਨਹੀਂ, ਇਹ ਜੀ Punjab ਸਰਕਾਰ ਦੀ ਜਾਂ ਸੈਂਟਰ ਸਰਕਾਰ ਦੀ ਬਹੁਤ ਅਣਗਹਿਲੀ ਆ ਕਿ ਉੱਥੇ ਕੁਛ ਉਹਨਾਂ ਦੇ ਸਾਥੀ ਜਿਹੜੇ ਆ, ਕੁਛ ਉਹਨਾਂ ਦੀਆਂ ਇਹੋ ਜਿਹੀਆਂ ਬਿਮਾਰੀਆਂ ਕਿ ਉਹਨਾਂ ਕੰਟੀਨਿਊ ਦਵਾਈ ਦੀ ਲੋੜ ਪੈਂਦੀ ਆ, ਤੇ ਉਹ ਇੱਕ ਸਾਨੂੰ ਖਬਰ ਮਿਲੀ ਮੀਡੀਆ ਦੇ ਥਰੂ ਵੀ, ਤੇ ਉੱਦਾਂ ਵੀ ਪਤਾ ਲੱਗਾ ਕਿ ਉਹ ਇੱਕ ਸਿੰਘ ਨੂੰ ਉਹ ਦਵਾਈ ਕਈ ਕਈ ਦਿਨਾਂ ਤੋਂ ਨਹੀਂ ਦਿੱਤੀ ਗਈ ਸੀ ਤੇ ਉਹਦੇ ਨਾਲ ਉਹਨੂੰ ਕਾਫੀ ਪ੍ਰੋਬਲਮ ਆ ਰਹੀ ਸੀ। ਤੇ ਅਸੀਂ ਤੇ ਸਾਹਿਬ ਨੂੰ ਵੀ ਮਿਲਣ ਜਾ ਰਹੇ ਹਾਂ ਕਿ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ, ਕਿਉਂਕਿ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਇੱਕ ਤੇ ਉਹਨਾਂ ਨੂੰ ਐਡੀ ਦੂਰ ਕੋਈ ਪਰਿਵਾਰਕ ਮੈਂਬਰ ਤੇ ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਪਹੁੰਚਾ ਨਹੀਂ ਸਕਦਾ, ਤੇ ਇਸ ਕਰਕੇ ਉਹਨਾਂ ਨੂੰ ਇਹਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖ ਕੇ ਤੇ ਉਹ ਉਹਨਾਂ ਨੂੰ ਮੈਡੀਕਲ ਜਾਂ ਹੋਰ ਵੀ ਜਿਹੜੀ ਕੋਈ ਸਹੂਲਤ ਉਹਨਾਂ ਦੀ ਬਣਦੀ ਆ, ਉਹਨਾਂ ਨੂੰ ਦਿੱਤੀ ਜਾਣੀ ਚਾਹੀਦੀ ਹੈ।
ਇੱਕ ਪਾਸੇ ਸੁਖਬੀਰ ਸਿੰਘ ਬਾਦਲ ਜਿੱਥੇ ਅੰਮ੍ਰਿਤਪਾਲ ਤੇ ਸਵਾਲ ਚੁੱਕ ਰਹੇ ਨੇ, ਦੂਜੇ ਪਾਸੇ ਜੋ Akali Dal ਦਾ Punjab ਦੇ ਵਿੱਚ ਹਾਲਾਤ ਹੈ, ਲੱਗਦਾ ਹੈ ਉਹਨਾਂ ਨੂੰ ਅੰਮ੍ਰਿਤਪਾਲ ਤੇ ਸਵਾਲ ਕਰਨ ਤੋਂ ਪਹਿਲਾਂ ਆਪਣੇ ਵੱਲ ਵੇਖਣਾ ਚਾਹੀਦਾ ਤੇ ਖਾਸ ਜਿਹੜਾ ਵਾ ਉਹਨਾਂ ਆਪਣੀ ਚਿੰਤਾ ਹੋਣੀ ਚਾਹੀਦੀ ਹੈ ਜੀ।
ਨਹੀਂ, ਇਹ ਤੇ ਜੀ ਜਦੋਂ ਹੁਣ ਦੇਖਦਾ ਕਿ ਉਹਨਾਂ ਨੇ ਗਲਤੀਆਂ ਜਿਹੜੀਆਂ ਕਿ ਕੌਮ ਨੇ ਉਹਨਾਂ ਨੂੰ ਨਕਾਰ ਦਿੱਤਾ ਹੋਇਆ, ਹੁਣ ਉਹ ਵੀ ਇਹੋ ਜਿਹੇ ਹੱਥ ਪੈਰ ਗਲਤ ਇਲਜ਼ਾਮਬਾਜ਼ੀ ਲਾ ਰਹੇ ਆ, ਕਈ ਇਹੋ ਜਿਹੇ ਬਹੁਤ ਵੱਡੇ ਵੱਡੇ ਬੰਦਿਆਂ ਦੀਆਂ ਇਹੋ ਜਿਹੀ ਚੀਜ਼ਾਂ 'ਚ ਉਹਨਾਂ ਨੂੰ ਲਿਆਂਦਾ ਜਾ ਰਿਹਾ, ਤੇ ਉਹਨਾਂ ਦੇ ਵਕਾਰ ਨੂੰ ਵੀ ਜਿਹੜਾ ਨਾ ਕੌਮ ਦਾ ਜਿਹੜਾ ਕੱਢ ਰਹੇ ਆ। ਇਹ ਚੀਜ਼ਾਂ ਮੇਰੇ ਖਿਆਲ ਉਹਨਾਂ ਨੂੰ Akali Dal ਦੇ ਜਦੋਂ ਉਹਨਾਂ ਕੋਲ ਸਰਕਾਰਾਂ ਸੀਗੀਆਂ, ਉਦੋਂ ਉਹਨਾਂ ਬੰਦੀ ਸਿੰਘਾਂ ਦੀ ਜਾਂ ਇਹੋ ਜਿਹੀਆਂ ਚੀਜ਼ਾਂ ਕਰਨ ਦੀ ਲੋੜ ਸੀ ਨਹੀਂ। ਸ਼ਾਖ ਬਚਾਉਣ ਦੀ ਖਾਤਰ, ਆਪਣੇ ਜੋ ਗੁਨਾਹਾਂ ਤੇ ਪਰਦਾ ਪਾਉਣ ਦੀ ਖਾਤਰ ਇਹ ਸਾਰਾ ਕੁਝ ਕੀਤਾ ਜਾ ਰਿਹਾ।
ਕੀ Akali Dal ਨੂੰ ਕੋਈ ਡਰ ਖਾ ਰਿਹਾ ਅੰਮ੍ਰਿਤਪਾਲ ਤੋਂ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਹੋਣਾਂ ਤੋਂ, ਸੁਖਬੀਰ ਸਿੰਘ ਬਾਦਲ ਹੋਣਾਂ ਨੂੰ?
ਇਹ ਹੁਣ ਇਹ ਤਾਂ ਪਤਾ ਨਹੀਂ ਉਹਨਾਂ ਨੂੰ ਡਰ ਹੀ ਸਤਾ ਰਿਹਾ ਹੋਊਗਾ ਕਿ ਜਿਹੜਾ ਉਹਨਾਂ ਦੇ ਹੋਰ ਸਾਰੀਆਂ ਚੀਜ਼ਾਂ ਬੜੀਆਂ ਬੜੀਆਂ ਧਿਰਾਂ ਸੈਂਟਰ ਨਾਲ ਲੜਨ ਦੀ ਲੋੜ ਆ, ਬਾਕੀ Punjab ਸਰਕਾਰ ਨਾਲ ਲੜਨ ਦੀ ਲੋੜ ਆ, ਉਧਰ ਤੇ ਉਹ ਧਿਆਨ ਨਹੀਂ ਕਰ ਰਹੇ। ਉਹ ਖਾਲੀ ਇੱਕ ਅੰਮ੍ਰਿਤਪਾਲ ਦੇ ਪਿੱਛੇ ਹੀ ਲੱਗੇ ਹੋਏ ਆ। ਮੇਰਾ ਖਿਆਲ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਲੋਕਾਂ ਨੇ ਅੰਮ੍ਰਿਤਪਾਲ ਨੂੰ ਪ੍ਰਵਾਨ ਕਰ ਲਿਆ ਤੇ ਸਾਨੂੰ ਨਕਾਰ ਦਿੱਤਾ, ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਸਾਰੀਆਂ ਇਸ ਕਰਕੇ ਕੀਤਾ ਜਾ ਰਿਹਾ।
ਅੱਛਾ ਜੀ, ਕੰਗਣਾ ਰਣੌਤ ਦਾ ਇੱਕ ਬਿਆਨ ਆਇਆ ਸੀਗਾ ਕਿਸਾਨਾਂ ਦੇ ਖਿਲਾਫ ਕਿ ਵੀ ਕਿਸਾਨਾਂ ਦੇ ਅੰਦੋਲਨ ਦੌਰਾਨ ਰੇਪ ਹੁੰਦੇ ਰਹੇ ਨੇ, ਮਰਡਰ ਹੁੰਦੇ ਰਹੇ ਨੇ, ਬੀਜੇਪੀ ਨੇ ਵੀ ਉਸ ਤੋਂ ਕਿਨਾਰਾ ਕਰ ਲਿਆ, ਤੁਹਾਡੇ ਮੁਤਾਬਿਕ ਕੀ ਹੈਗਾ ਜੀ?
ਨਹੀਂ, ਇਹ ਜੀ ਕੰਗਣਾ ਰਣੌਤ ਦੀ ਤੇ ਤੁਸੀਂ ਪਹਿਲਾਂ ਤੋਂ ਜਾਣਦੇ, ਜਦੋਂ ਕਿਸਾਨਾਂ ਅੰਦੋਲਨ ਚੱਲਿਆ ਉਦੋਂ ਤੋਂ ਹੀ ਉਹ ਕਿਸਾਨਾਂ ਦੇ ਖਿਲਾਫ ਬਹੁਤ ਜ਼ਹਿਰ ਉਗਲ ਰਹੀ ਆ। ਹੋਰ ਵੀ ਜਿੱਥੇ ਕਿਤੇ ਉਹਨੂੰ ਮੌਕਾ ਮਿਲਦਾ, ਉਹ ਬਹੁਤ ਇੱਕ ਨਫ਼ਰਤ ਫੈਲਾਉਣ ਵਾਲੀ ਗੱਲ ਕਰ ਰਹੀ ਹੈ। ਤੇ ਮੇਰੇ ਖਿਆਲ ਤੇ ਮੈਂ ਤੇ ਸੋਚਦਾ ਕਿ ਅਗਰ ਭਾਰਤੀ ਜਨਤਾ ਪਾਰਟੀ ਵੀ ਕੁਛ ਥੋੜ੍ਹੀ ਬਹੁਤੀ ਉਹਨਾਂ ਜੇ ਲੀਡਰਾਂ ਨੂੰ ਉਹਨੂੰ ਕਿਨਾਰਾ ਕਰਨਾ, ਉਹਨੂੰ ਕਰਨਾ ਚਾਹੀਦਾ, ਕਿਉਂਕਿ ਨੇ ਇਹ ਕਈ ਭਾਈਚਾਰਿਆਂ 'ਚ ਫਿਰ ਨਫ਼ਰਤ ਫੈਲਾਉਣ ਦੀ, ਉਹਦੇ ਨਾਲ ਕਿ ਦੇਸ਼ ਨੂੰ ਬਹੁਤ ਫਿਲਮ ਲਿਆ ਰਹੇ ਆ। ਅਸੀਂ ਉਹਦਾ ਵੀ ਵਿਰੋਧ ਕਰਦੇ ਹਾਂ ਕਿ ਉਹ ਫਿਲਮ ਸਰਕਾਰ ਨੂੰ ਬੈਨ ਕਰਨੀ ਚਾਹੀਦੀ ਆ, ਕਿ ਉਹ ਨਹੀਂ ਚੱਲਣ ਦੇਣੀ ਚਾਹੀਦੀ। ਇੱਕ ਜਿਹੜੀ ਕਲਕੱਤਾ 'ਚੋਂ ਹੋਈ ਘਟਨਾ, ਉਹਦੀ ਵੀ ਅਸੀਂ ਸਖਤ ਸ਼ਬਦਾਂ ਨਾਲ ਨਿਖੇਧੀ ਕਰਦੇ ਹਾਂ ਤੇ ਅਸੀਂ ਸਰਕਾਰਾਂ ਨੂੰ, ਕੇਂਦਰ ਸਰਕਾਰ ਨੂੰ, ਸਟੇਟ ਸਰਕਾਰਾਂ ਨੂੰ ਅਪੀਲ ਕਰਦੇ ਹਾਂ ਕਿ ਇਹੋ ਜਿਹਾ ਇਹ 'ਤੇ ਰਾਜਨੀਤੀ ਨਹੀਂ ਕੀਤੀ ਜਾਣੀ ਚਾਹੀਦੀ। ਇਹੋ ਜਿਹਾ ਸਿਸਟਮ ਸਾਨੂੰ ਅੱਗੇ ਸਮਾਜ 'ਚ ਇਹੋ ਜਿਹੀ ਜਾਗਰਤੀ ਲਿਆਉਣੀ ਚਾਹੀਦੀ ਕਿ ਅੱਗੇ ਚੋਂ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ।
ਕੰਗਣਾ ਰਣੌਤ ਦੀ ਮਨਸ਼ਾ ਕੀ ਲੱਗਦੀ ਹੈ, ਜਿਸ ਤਰ੍ਹਾਂ ਫਿਲਮਾਂ ਇਸ ਤਰ੍ਹਾਂ ਦੀਆਂ ਕਰਨੀਆਂ, ਫਿਰ ਸਿੱਖਾਂ ਦੇ ਖਿਲਾਫ, ਖਾਸ ਕਰਕੇ Punjab ਦੇ ਖਿਲਾਫ ਬਿਆਨਬਾਜ਼ੀ ਦੇਣੀ?
ਇਹ ਜੀ ਹੁਣ ਪਤਾ ਨਹੀਂ ਉਹਦੀ ਮਨਸਾ ਕੀ ਹੈ, ਕਿ ਉਹਦੇ ਪਿੱਛੇ ਕੁਝ ਉਹਨਾਂ ਕੋਲ ਕਰਵਾਇਆ ਜਾ ਰਿਹਾ ਕਿ ਉਹ ਆਪ ਕਰ ਰਹੇ ਆ। ਉਹਦੇ ਪਿੱਛੇ ਦੇਖੋ ਜੀ, ਉਹਦੇ ਖਿਲਾਫ ਕਿਸਾਨਾਂ ਨੇ ਬੜਾ ਵੱਡਾ ਸੰਘਰਸ਼ ਲੜਿਆ, ਉਹਦੇ ਸਾਰੇ ਦੇਸ਼ ਦੀ ਉਹਨਾਂ ਨੂੰ ਸਹਾਨੁਭੂਤੀ ਮਿਲੀ, ਉਹਨਾਂ 700 ਕਿਸਾਨ ਵੀ ਸ਼ਹੀਦ ਕਰਾਇਆ ਤੇ ਮੋਦੀ ਸਰਕਾਰ ਨੇ ਉਹ ਬਿੱਲ ਵੀ ਵਾਪਸ ਤੇ ਕੰਗਣਾ ਨੂੰ ਮੇਰੇ ਖਿਆਲ ਉਹ ਚੀਜ਼ ਤੋਂ ਸਮਝ ਲੈਣਾ ਚਾਹੀਦਾ ਸੀ ਕਿ ਜਿਹੜੀ ਕਿਸਾਨਾਂ ਨੇ ਤੇ ਲੜਾਈ ਜਿੱਤ ਲਈ ਹੈ, ਉਹੋ ਜਿਹੀਆਂ ਚੀਜ਼ਾਂ ਮੇਰੇ ਖਿਆਲ ਜੋ ਇਹੋ ਜਿਹੇ ਝੂਠੇ ਸਿੱਧੇ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਤੇ ਇਹੋ ਜਿਹੀਆਂ ਜਿਹੜੀ ਨਫ਼ਰਤ ਚੀਜ਼ਾਂ ਨੂੰ ਗੁਰੇਜ਼ ਕਰਨਾ ਚਾਹੀਦਾ।
ਅੰਮ੍ਰਿਤਪਾਲ ਦੀ
ਕੇਂਦਰ ਸਰਕਾਰ ਨੂੰ, ਸਟੇਟ ਸਰਕਾਰਾਂ ਨੂੰ ਅਪੀਲ ਕਰਦੇ ਹਾਂ ਕਿ ਇਹੋ ਜਿਹਾ ਇਹ 'ਤੇ ਰਾਜਨੀਤੀ ਨਹੀਂ ਕੀਤੀ ਜਾਣੀ ਚਾਹੀਦੀ। ਇਹੋ ਜਿਹਾ ਸਿਸਟਮ ਸਾਨੂੰ ਅੱਗੇ ਸਮਾਜ 'ਚ ਇਹੋ ਜਿਹੀ ਜਾਗਰਤੀ ਲਿਆਉਣੀ ਚਾਹੀਦੀ ਕਿ ਅੱਗੇ ਤੋਂ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ।
ਕੰਗਣਾ ਰਣੌਤ ਦੀ ਮਨਸ਼ਾ ਕੀ ਲੱਗਦੀ ਹੈ, ਜਿਸ ਤਰ੍ਹਾਂ ਫਿਲਮਾਂ ਇਸ ਤਰ੍ਹਾਂ ਦੀਆਂ ਕਰਨੀਆਂ, ਫਿਰ ਸਿੱਖਾਂ ਦੇ ਖਿਲਾਫ, ਖਾਸ ਕਰਕੇ Punjab ਦੇ ਖਿਲਾਫ ਬਿਆਨਬਾਜ਼ੀ ਦੇਣੀ?
ਇਹ ਜੀ ਹੁਣ ਪਤਾ ਨਹੀਂ ਉਹਦੀ ਮਨਸਾ ਕੀ ਹੈ ਕਿ ਉਹਦੇ ਪਿੱਛੇ ਕੁਝ ਉਹਨਾਂ ਕੋਲ ਕਰਵਾਇਆ ਜਾ ਰਿਹਾ ਕਿ ਉਹ ਆਪ ਕਰ ਰਹੇ ਆ। ਉਹਦੇ ਪਿੱਛੇ ਦੇਖੋ ਜੀ, ਉਹਦੇ ਖਿਲਾਫ ਕਿਸਾਨਾਂ ਨੇ ਬੜਾ ਵੱਡਾ ਸੰਘਰਸ਼ ਲੜਿਆ, ਉਹਦੇ ਸਾਰੇ ਦੇਸ਼ ਦੀ ਉਹਨਾਂ ਨੂੰ ਸਹਾਨੁਭੂਤੀ ਮਿਲੀ, ਉਹਨਾਂ 700 ਕਿਸਾਨ ਵੀ ਸ਼ਹੀਦ ਕਰਾਇਆ ਤੇ ਮੋਦੀ ਸਰਕਾਰ ਨੇ ਉਹ ਬਿੱਲ ਵੀ ਵਾਪਸ। ਤੇ ਕੰਗਣਾ ਨੂੰ ਮੇਰੇ ਖਿਆਲ ਉਹ ਚੀਜ਼ ਤੋਂ ਸਮਝ ਲੈਣਾ ਚਾਹੀਦਾ ਸੀ ਕਿ ਜਿਹੜੀ ਕਿਸਾਨਾਂ ਨੇ ਤੇ ਲੜਾਈ ਜਿੱਤ ਲਈ ਹੈ, ਉਹੋ ਜਿਹੀਆਂ ਚੀਜ਼ਾਂ ਮੇਰੇ ਖਿਆਲ ਜੋ ਇਹੋ ਜਿਹੇ ਝੂਠੇ ਸਿੱਧੇ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਤੇ ਇਹੋ ਜਿਹੀਆਂ ਜਿਹੜੀ ਨਫ਼ਰਤ ਚੀਜ਼ਾਂ ਨੂੰ ਗੁਰੇਜ਼ ਕਰਨਾ ਚਾਹੀਦਾ।
ਅੰਮ੍ਰਿਤਪਾਲ ਦੀ ਜਿਹੜੀ ਜ਼ਮਾਨਤ ਨੂੰ ਲੈ ਕੇ ਹਾਲੇ ਤੱਕ ਕਿੱਥੋਂ ਤੱਕ ਗੱਲਬਾਤ ਪਹੁੰਚੀ ਹੈ?
ਨਹੀਂ, ਉਹਨਾਂ ਦੀ ਹੁਣ ਕੱਲ੍ਹ ਨੂੰ ਉਹ ਹਾਈ ਕੋਰਟ 'ਚ ਸੁਣਵਾਈ ਆ, ਵੇਖੋ ਹੁਣ
ਥੱਲੇ ਕਰ ਲਓ, ਵਾਈਟ ਕਰਨ ਦਾ ਫਾਇਦਾ ਹੈਗਾ ਕੋਈ?
ਅੱਛਾ, ਖਡੂਰ ਸਾਹਿਬ ਹਲਕਾ ਬਿਲਕੁਲ ਐਮਪੀ ਤੋਂ ਵੱਖਰਾ ਹੈ ਜੀ। ਕਿਆ ਉਮੀਦ ਖਡੂਰ ਸਾਹਿਬ ਦੇ ਲੋਕਾਂ ਨੂੰ ਰਹੇਗੀ ਕਿ ਉਹ ਆਪਣੇ ਐਮਪੀ ਦੇ ਦਰਸ਼ਨ ਕਰ ਸਕਣ? ਕਦੋਂ ਤੱਕ ਦਾ ਆਈਡੀਆ ਹੈ ਜੀ, ਕਦੋਂ ਤੱਕ ਦਾ ਤੁਹਾਨੂੰ?
ਇਹ ਜੀ ਅਸੀਂ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਅੱਜ ਵੀ ਅਰਦਾਸ ਕੀਤੀ ਆ, ਪਹਿਲਾਂ ਵੀ ਬਹੁਤ ਸੰਗਤਾਂ ਦੇਸ਼ਾਂ ਵਿਦੇਸ਼ਾਂ 'ਚ ਵੀ ਅਰਦਾਸ ਕਰਦੀਆਂ ਕਿ ਉਹਨਾਂ ਦੀ ਰਿਹਾਈ, ਉਹਨਾਂ ਦੇ ਸਾਥੀਆਂ ਦੀ ਰਿਹਾਈ, ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਆ। ਪਰ ਇਹ ਤੇ ਹੁਣ ਸਰਕਾਰ ਦੀ ਇੱਕ ਧੱਕੇਸ਼ਾਹੀ ਆ, ਇੱਕ ਜ਼ੁਲਮ ਸਿਤਮ ਦੀ ਹੱਦ ਆ ਕਿ ਉਹ ਇੰਨੇ ਲੋਕਾਂ ਦੇ ਸਭ ਤੋਂ Punjab ਸਭ ਤੋਂ ਵੱਡੇ ਮਾਰਜਨ ਨਾਲ ਜਿੱਤੇ ਹੋਏ ਬੰਦੇ ਨੂੰ ਜੇਲ੍ਹ 'ਚ ਬੰਦ ਰੱਖਣਾ ਤੇ ਉਹਨਾਂ ਦੇ ਹਲਕੇ ਦੇ ਲੋਕਾਂ ਦੀ ਨੁਮਾਇੰਦਗੀ ਤੋਂ ਵਾਂਝਾ ਰੱਖਣਾ, ਮੇਰੇ ਖਿਆਲ ਉਹ ਸਾਰੇ ਇਹਨੇ ਜੋ ਹਲਕੇ ਲੋਕਾਂ ਨਾਲ ਵੀ, Punjab ਦੇ ਲੋਕਾਂ ਨਾਲ।
ਸਿੰਘ ਸਾਹਿਬ, ਲੱਗਦਾ ਕਿ ਸਰਕਾਰ ਜਿਹੜੀ ਹੈ ਐਨਐਸਏ ਤੋੜੇਗੀ?
ਨਹੀਂ, ਚਲੋ ਜੀ, ਹੁਣ ਇਹ ਸਰਕਾਰ ਨੂੰ ਤੋੜਨੀ ਦੇ ਕਿ ਇਹੋ ਜਿਹੇ ਕਾਲੇ ਕਾਨੂੰਨ ਬੰਦ ਹੋਣੇ ਚਾਹੀਦੇ ਆ, ਪਰ ਸਰਕਾਰ ਫਿਰ ਵੀ ਨਹੀਂ ਕਰਦੀ ਤੇ ਚਲੋ ਸਰਕਾਰ ਨੂੰ ਆਉਣ ਵਾਲੇ ਸਮੇਂ 'ਚ ਆਪੇ ਇਹ ਚੀਜ਼ਾਂ ਦਾ ਜਿੱਦਾਂ ਹੁਣ ਉਹ ਲੋਕਾਂ ਦਾ ਰੋਹ ਵੱਧਦਾ ਜਾ ਰਿਹਾ ਤੇ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਕਿ ਮੈਂ ਸਰਕਾਰ ਕੋਲ ਹੋਰ ਬਹੁਤ ਕੰਮ ਹੈ ਜੀ। ਲਾਅ ਐਂਡ ਆਰਡਰ ਦੀ ਸਥਿਤੀ ਤੁਸੀਂ ਕਿਹੋ ਜਿਹੇ ਹਾਲਾਤ ਬਣੇ ਪਏ ਆ, ਲੋਕਾਂ ਦੇ ਘਰਾਂ ਜਾ ਕੇ ਗੋਲੀਆਂ ਮਾਰੀਆਂ ਜਾ ਰਹੀਆਂ ਤੇ ਬਾਕੀ ਉਹਦੇ 'ਚ ਦੇਖੋ ਇਹ ਫਿਰੌਤੀਆਂ ਮੰਗੀਆਂ ਜਾ ਰਹੀਆਂ, ਕਿਹੋ ਜਿਹੇ ਦਿਨ ਦਿਹਾੜੇ ਕਈ ਕੀ ਕੁਛ ਹੋ ਰਿਹਾ। ਸਰਕਾਰ ਨੂੰ ਉਧਰ ਧਿਆਨ ਦੇਣ ਦੀ ਲੋੜ ਆ, ਨਾ ਕਿ ਜਿਹੜੇ ਕੋਈ ਸਹੀ ਕੰਮ ਕਰ ਰਹੇ ਉਹਨਾਂ ਨੂੰ ਐਨਐਸਏ ਲਾਉਣੀ ਜਾਂ ਇਹੋ ਜਿਹੇ ਕੰਮ ਕਰਨੇ। ਮੇਰੇ ਖਿਆਲ ਉਤੋਂ ਉਹਨਾਂ ਨੂੰ ਆਪਣੀ ਗਲਤੀਆਂ 'ਤੇ ਪਛਤਾਵਾ ਕਰਕੇ ਤੇ ਉਹਨਾਂ ਨੂੰ ਵੀ ਰਿਹਾ ਕਰਨਾ ਚਾਹੀਦਾ, ਉਹਨਾਂ ਦੇ ਨਾਲ ਦੇ ਸਾਥੀਆਂ ਨੂੰ ਵੀ ਰਿਹਾ ਕੀਤਾ ਜਾਣਾ।
ਲੱਗਦਾ ਨਹੀਂ ਅਗਰ ਐਨਐਸਏ ਟੁੱਟਦੀ ਹੈ ਤੇ ਜਿਹੜੀ ਬੇਲ ਹੈ ਉਹ ਫਿਰ ਜਲਦੀ ਹੋ ਸਕਦੀ ਹੈ?
ਹਾਂਜੀ, ਦੇਖੋ ਜੀ, ਇਹ ਹੁਣ ਜੇ ਟੁੱਟਦੀ ਆ ਤੇ ਉਦੋਂ ਬਾਅਦ 'ਚ ਹੀ ਸੋਚਿਆ ਜਾ, ਦੇਖਿਆ ਜਾ ਸਕਦਾ।
ਜਿਹੜੀਆਂ ਜਿਮਨੀ ਚੋਣਾਂ ਉਹਨੂੰ ਲੈ ਕੇ ਐਲਾਨ ਆ ਰਹੇ ਸੀ, ਬਹੁਤ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ ਸੀ ਕਿ ਬਾਕੀ ਸਿੰਘ ਵੀ ਜਿਹੜੇ ਆ ਵੱਖ-ਵੱਖ ਹਲਕਿਆਂ ਤੋਂ ਚੋਣ ਲੜ ਸਕਦੇ ਆ। ਵਾਕਿਆ ਚੋਣ ਲੜ ਸਕਦੇ ਜਿਵੇਂ ਦਲਜੀਤ ਸਿੰਘ ਕਲਸੀ ਬਾਕੀ ਹੋਏ?
ਅਜੇ ਇਸ ਮਾਮਲੇ ਤੇ ਅਜੇ ਕੋਈ ਅਸੀਂ ਹੁਣ ਬਹਿ ਕੇ ਮੀਟਿੰਗ ਕਰਾਂਗੇ ਕੋਈ ਸਾਰੀਆਂ ਧਿਰਾਂ ਨਾਲ ਮਿਲ ਮਿਲ ਕੇ ਕਿ ਸਾਨੂੰ ਇਹਦੇ 'ਚ ਜਿਮਨੀ ਚੋਣਾਂ 'ਚ ਉਤਰਨਾ ਚਾਹੀਦਾ ਕਿ ਨਹੀਂ ਉਤਰਨਾ ਚਾਹੀਦਾ, ਇਹ ਅਸੀਂ ਫੈਸਲਾ ਕਰਦੇ।
ਠੀਕ ਹੈ ਜੀ।